ਨਮਸਕਾਰ, ਸਤਿ ਸ੍ਰੀ ਅਕਾਲ। ਐਨਐਸ ਲਾਈਵ ਤੇ ਤੁਹਾਡਾ ਸਵਾਗਤ ਹੈ। ਦਿਵਾਲੀ ਦੇ ਸ਼ੁਭ ਮੌਕੇ ਤੇ ਬਾਬਾ ਖੇਤਰਪਾਲ ਦੇ ਮੰਦਰ ਫਾਜ਼ਿਲਕਾ ਵਿੱਚ ਹਜ਼ਾਰਾਂ ਦੀ ਗਿਣਤੀ ਵਿੱਚ ਸੰਗਤਾਂ ਹੋਈਆਂ ਨਤਮਸਤਕ ਅਤੇ ਬਾਬਾ ਖੇਤਰਪਾਲ ਜੀ ਦਾ ਲਿਆ ਆਸ਼ੀਰਵਾਦ। ਬਾਬਾ ਖੇਤਰਪਾਲ ਮੰਦਰ ਕਮੇਟੀ ਵੱਲੋਂ ਪੂਰੀ ਤਰ੍ਹਾਂ ਅਨੁਸ਼ਾਸਨ ਬਣਾ ਕੇ ਰੱਖਿਆ ਗਿਆ। ਭਗਤਾਂ ਨੇ ਸ਼ਾਂਤੀਪੂਰਵਕ ਕੀਤੀ ਪੂਜਾ। ਨਿਸ਼ਾ ਸ਼ਰਮਾ ਦੀ report, N S live, N S live ਤੁਹਾਡਾ ਆਪਣਾ ਚੈਨਲ।
ਬਾਬਾ ਖੇਤਰਪਾਲ ਜੀ ਦਾ।
ਓ ਸੱਚੇ ਦਰਬਾਰ ਕੀ।
ਜੈ ਬਾਬੇ, ਜੈ ਬਾਬੇ, ਜੈ ਬਾਬੇ ਜੀ, ਜੈਕਾਰਾ ਜੈ ਜਗਾਰਾ।
ਦੀਵਾਲੀ ਦੇ ਉਤਸਵ ਤੇ ਬਾਬਾ ਖੇਤਰਪਾਲ ਸੀਤਲਾ ਮਾਤਾ ਮੰਦਿਰ ਦੇ ਵਿੱਚ ਇਹ ਮੇਲਾ ਭੰਡਾਰਾ ਲੱਗਦਾ ਹੈ ਜੀ। ਹਰ ਸਾਲ ਦੇ ਵਿੱਚ ਲੱਗਦਾ ਹੈ ਜੀ। ਸੰਗਤ ਮੂੰਹ ਮਾਰ ਕੇ ਆਉਂਦੀ ਹੈ, ਭਰ ਕੇ ਆਦਿ ਕੜਾਈਆ ਦੇ ਮਨਜ਼ੂਰ ਕਰਦੀ ਹੈ ਸਰਕਾਰ ਸਾਡੀ। ਜੋ ਮੰਨਤਾ ਕਿਸੇ ਦੀਆਂ ਪੂਰੀਆਂ ਹੁੰਦੀਆਂ ਨੇ, ਉਹ ਅੱਜ ਤੱਕ ਸਰਕਾਰ ਕੋਲ ਬਹੁਤ ਕੁਝ ਮਿਲਿਆ, ਖਾਲੀ ਨਹੀਂ ਗਿਆ। ਬਾਬਾ ਖੇਤਰਪਾਲ ਦੀ ਮਹਿਮਾ ਹਰ ਸਾਲ ਦੇ ਵਿੱਚ ਇੰਨੀ ਕੁ ਹੈ ਕਿ ਕਹਿਣ ਦੀ ਹੱਦ ਨਹੀਂ। ਬਾਕੀ ਸੰਗਤ ਹੈ, ਸੰਗਤ ਆਦੇ ਪਰਿਵਾਰ ਆਉਂਦੀ ਹੈ, ਸਾਨੂੰ ਸੇਵਾ ਦਾ ਮੌਕਾ ਮਿਲਦਾ ਹੈ, ਅਸੀਂ ਸੇਵਾ ਕਰਦੇ ਹਾਂ, ਹਾਜ਼ਰੀ ਲਾਈ। ਜੈ ਜੋੜੇ ਜੰਡਾਂ ਵਾਲੀ ਸਰਕਾਰ ਦਾ, ਜੈ ਮੇਰੇ ਬਾਪੂ ਖੇਤਰਪਾਲ ਮਹਾਰਾਜ ਦਾ। ਬੋਲ ਸੱਚੇ ਦਰਬਾਰ ਕੀ ਜੈ।
ਜੋੜਾ ਜੰਡਾਂ ਵਾਲਾ ਕੀ।
ਜੈ ਜੰਡਾਂ ਵਾਲੇ ਜੀ ਦਾ। ਬੋਲ ਸੱਚੇ ਦਰਬਾਰ ਕੀ ਜੈ।
ਸੱਚੀ ਸਰਕਾਰ ਕੀ
ਜੈ।
ਬਾਬਾ ਖੇਤਰਪਾਲ ਜੀ ਦਾ।
ਬੋਲ ਸੱਚੇ ਦਰਬਾਰ ਕੀ ਜੈ।
ਬਾਬਾ ਜੀ ਤੇ ਬਾਬਾ ਜੀ ਦੀ ਸਾਰੀ ਹੀ ਸੰਗਤ ਨੂੰ ਦੀਵਾਲੀ ਦੀਆਂ ਲੱਖ ਲੱਖ ਵਧਾਈਆਂ ਜੀ। ਸਾਰੀ ਹੀ ਸਾਧ ਸੰਗਤ ਨੂੰ ਬੇਨਤੀ ਕਰਦੇ ਹਾਂ ਜੀ, ਬੜੇ ਹੀ ਪ੍ਰੇਮ ਨਾਲ ਲਾਈਨਾਂ ਦੇ ਵਿੱਚ ਆਓ ਤੇ ਬਾਬਾ ਜੀ ਦੇ ਦਰਸ਼ਨ ਕਰੋ ਤੇ ਮੂੰਹ ਮੰਗੀਆਂ ਮੁਰਾਦਾਂ ਪਾਓ। ਜੈਕਾਰਾ ਬਾਬਾ ਖੇਤਰਪਾਲ ਜੀ ਦਾ।
ਬੋਲ ਸੱਚੇ ਦਰਬਾਰ ਕੀ ਜੈ।